ਇਹ ਖਬਰ ਹੈ, ਇੱਕ ਖਬਰ ਹੋਰ ਵੀ ਦੋ ਤਿੰਨ ਦਿਨਾਂ ਤੋਂ ਬਹੁਤ ਫੈਲੀ ਹੋਈ ਹੈ, ਨਵਨੀਤ ਚਤੁਰਵੇਦੀ ਜੀ, ਉਹ ਖਬਰ ਤੇ ਕਹਿ ਲਓ ਕਿ ਠੰਡੀ ਪੈਣ ਹੀ ਨਹੀਂ ਲੱਗੀ। ਉਹ ਦੋਨੇ ਕੱਲ੍ਹ ਵੀ ਆਪਾਂ ਗੱਲ ਕੀਤੀ ਕਿ ਉੱਧਰ ਰੋਪੜ ਪੁਲਿਸ ਪੰਜਾਬ ਪੁਲਿਸ ਵਾਲੇ ਪਾਸੇ ਅਤੇ ਉੱਧਰ ਚੰਡੀਗੜ੍ਹ ਪੁਲਿਸ। ਇੱਕ ਫੋਟੋ ਆ ਰਹੀ ਹੈ, ਕਹਿੰਦੇ ਵੀ ਪੰਜਾਬ ਪੁਲਿਸ ਵਾਲੇ ਵਿਚਾਰੇ ਥਾਣੇ ਦੇ ਬਾਹਰ ਬੈਠੇ ਇੰਤਜ਼ਾਰ ਕਰਦੇ ਰਹੇ ਕਿ ਸਾਨੂੰ ਦੇਣਗੇ ਚਤੁਰਵੇਦੀ, ਚਤੁਰਵੇਦੀ ਜੀ ਅੰਦਰ ਨੇ। ਉਹ ਮਸਲਾ ਕਿੱਥੇ ਜੇ ਪਹੁੰਚਿਆ ਜੀ? ਆਉਣਗੇ ਚਤੁਰਵੇਦੀ ਜੀ ਇੱਧਰ ਕਿ ਉੱਥੇ ਹੀ ਰਹਿਣਗੇ?
ਬਾਹਰ ਖਲੋਤੇ ਸੁੱਕ ਗਏ, ਦਰਸ਼ਨ ਦੇ ਮੁਟਿਆਰੇ ਨਹੀਂ।
ਹੂੰ ਇੱਦਾਂ ਹੀ ਹੋਇਆ ਪਿਆ ਕੰਮ।
ਉਹ ਤੇ ਬੈਠੇ ਨੇ ਉੱਥੇ ਜੀ। ਉਹ ਕਹਿੰਦੇ ਵੀ ਚਤੁਰਵੇਦੀ ਸਾਹਿਬ ਆਓ,
ਹੂੰ ਜੀ।
ਠੀਕ ਹੈ ਨਾ ਜੀ, ਤੁਹਾਡਾ ਚਤੁਰਭੁਜ ਵੇਖੀਏ ਹੁਣ ਕੀ ਹੁੰਦਾ। ਗੱਲ ਇਹ ਹੈ ਕਿ ਵੀ ਮੈਨੂੰ ਨਾ ਮੇਰੇ ਇੱਕ ਦੋ ਮਿੱਤਰਾਂ ਨੇ ਫੋਨ ਕੀਤੇ ਸ਼ਾਮੀ, ਉਹ ਕਹਿੰਦੇ ਯਾਰ ਵੀ ਤੂੰ ਸਵੇਰੇ ਤੜਕੇ ਪੋਸਟ ਪਾਤੀ ਸੀਗੀ ਵੀ ਲਓ ਵੀ ਪੰਜਾਬੀਓ, ਆਹ ਬੰਦਾ ਹੁਣ ਅੱਜ ਸਾਰਾ ਦਿਨ ਵੀ ਐ ਧੂਮ ਮਚਾ ਲੇਗਾ, ਧੂਮ ਮਚਾ ਲੈ, ਧੂਮ ਮਚਾ ਲੈ, ਵੀ ਧੁੰਮ ਮਚਾ ਕੇ ਰੱਖੂਗਾ।
ਜੀ।
ਤੇ ਕਮਾਲ ਦੀ ਗੱਲ ਇਹ ਆ ਕਿ ਸਾਰਾ ਦਿਨ ਵੀ ਇਹਦੇ ਨਾਮ ਹੋ ਗਿਆ ਤੇ ਅਗਲੇ ਦਿਨ ਦੀਆਂ ਅਖਬਾਰਾਂ ਵੀ ਇਹਦੇ ਨਾਮ ਨੇ।
ਨਾਮ ਹੋ ਗਈਆਂ, ਬਿਲਕੁਲ।
ਤੇਰੇ ਨਾਮ ਕਰ ਦਿੱਤੀ ਨੀ ਮੈਂ ਸਾਰੀ ਜ਼ਿੰਦਗੀ।
ਜੀ।
ਤਾਂ ਉਹ ਹੁਣ ਉਹਨੇ ਸਾਰੀ ਮੀਡੀਆ ਦੀ ਕਵਰੇਜ ਆਪਦੇ ਨਾਮ ਕਰਵਾ ਲਈ ਆ। ਲਓ ਜੀ, ਚਤੁਰਵੇਦੀ ਚਤੁਰਵੇਦੀ ਚਤੁਰਵੇਦੀ, ਅੱਜ ਜਿੰਨੀਆਂ ਮੈਂ ਦਸ ਪੰਦਰਾਂ ਅਖਬਾਰਾਂ ਫੋਲੀਆਂ, ਚਤੁਰਵੇਦੀ ਚਤੁਰਵੇਦੀ ਚਤੁਰਵੇਦੀ।
ਹੂੰ ਹੂੰ ਜੀ।
ਮੈਂ ਕਿਹਾ ਇਹੀ ਤੇ ਬੱਲੇ ਬੱਲੇ ਤੇ ਕਰਾਉਣੀ ਸੀ ਅਗਲੇ ਨੇ, ਆਹ ਕਰਵਾ ਕੇ ਮਾਰੀ ਆ।
ਹੂੰ ਉਹ ਹੋ ਗਈ ਜੀ।
ਪਰ ਪਰ ਸਭ ਤੋਂ ਮੈਨੂੰ ਹੈਰਾਨਗੀ ਵਾਲੀ ਗੱਲ ਇਹ ਲੱਗੀ ਕਿ ਭਾਈ ਚਤੁਰਵੇਦੀ ਨੂੰ ਪ੍ਰੋਟੈਕਟ ਇਦਾਂ ਕੀਤਾ ਗਿਆ ਚੰਡੀਗੜ੍ਹ ਪੁਲਿਸ ਵੱਲੋਂ ਕਿ ਜਿੱਦਾਂ ਉਹ ਮਤਲਬ ਕਿ ਅਮਿਤ ਸ਼ਾਹ ਦਾ ਬਹੁਤ ਖਾਸਮ ਖਾਸ ਬੰਦਾ ਹੋਵੇ। ਯੂਟੀ ਪੁਲਿਸ ਕੇਂਦਰੀ ਗ੍ਰਹਿ ਮੰਤਰਾਲੇ ਤਹਿਤ ਹੈ ਨਾ, ਕੇਂਦਰ ਦੇ ਤਹਿਤ ਆ।
ਹੂੰ ਜੀ ਜੀ ਬਿਲਕੁਲ।
ਤਾਂ ਇਦਾਂ ਲੱਗਦਾ ਸੀਗਾ ਕਿ ਜਿੱਦਾਂ ਮੰਨ ਲਓ ਕਿ ਚੰਡੀਗੜ੍ਹ ਪੁਲਿਸ ਪੰਜਾਬ ਪੁਲਿਸ ਨਾਲ ਕੋਈ ਹਿਸਾਬ ਕਿਤਾਬ ਕਰ ਰਹੀ ਆ।
ਜੀ।
ਉਹ ਜਿਹੜਾ ਇੰਸਪੈਕਟਰ ਚਰਚਾ ਦਾ ਵਿਸ਼ਾ ਬਣਿਆ, ਉਹਦਾ ਭਰਾ ਆਪਣੇ ਮੀਡੀਆ 'ਚ ਬਹੁਤ ਸੀਨੀਅਰ ਜਰਨਲਿਸਟ ਆ, ਜਿਹੜਾ ਲਾਰੈਂਸ ਦੀ ਇੰਟਰਵਿਊ ਵਾਲਾ ਮਸਲਾ ਸੀਗਾ, ਠੀਕ ਹੈ ਨਾ ਜੀ।
ਹੂੰ ਹੂੰ ਜੀ, ਇੰਟਰਵਿਊ ਵਾਲਾ, ਜੀ ਜੀ।
ਤਾਂ ਮਤਲਬ ਕਿ ਉਹ ਦੇਖੋ ਐਸਪੀ ਰੋਪੜ ਤੇ ਉਹ ਆਹਮੋ ਸਾਹਮਣੇ ਹੋ ਰਿਹਾ, ਉਹ ਗੱਡੀ 'ਚ ਬੈਠਾ।
ਹੂੰ ਜੀ, ਉਹ ਬਹੁਤ ਜ਼ਿਆਦਾ ਮਸਲਾ ਇਹ ਤੇ ਕਹਿ ਲਓ ਵਿਗੜ ਗਿਆ।
ਬੜਾ ਮਸਲਾ ਸਰ। ਕੁਝ ਲੋਕ ਤੇ ਕੁਝ ਰਿਪੋਰਟਾਂ ਤੇ ਕਹਿ ਰਹੀਆਂ ਨੇ ਕਿ ਪਿਸਟਲ ਵੀ ਕੱਢ ਲਿਆ
ਹੂੰ ਕਮਾਲ ਉੱਥੇ ਹੋਇਆ ਜੀ।
ਤੇਰੇ ਪਿੱਛੇ ਖੜਕਾ ਦੜਕਾ ਹੋ ਜਾਊ। ਉੱਥੇ ਹੋਇਆ ਜੇ ਖੜਕਾ ਦੜਕਾ, ਉੱਥੇ ਨਿਕਲੇ ਜੇ ਪਿਸਟਲ। ਉੱਥੇ ਮਤਲਬ ਕਿ ਇਹੋ ਜਿਹਾ ਮਾਹੌਲ ਬਣ ਗਿਆ ਕਿ ਜਿੱਦਾਂ ਆਪਾਂ ਕਹਿ ਸਕਦੇ ਕਿ ਦੋ ਸ਼ਿਕਾਰੀ ਹੋਣ, ਉਧਰੋਂ ਵੀ ਉਧਰੋਂ ਵੀ ਤੇ ਸ਼ਿਕਾਰ ਵੀ ਮੈਂ ਮਰਵਾਇਆ ਤਾਂ ਮੈਂ ਮਾਰਿਆ, ਤੇ ਮਤਲਬ ਕਿ ਆਹ ਹਾਲ ਬਣ ਗਿਆ ਜੀ।
ਹੂੰ ਜੀ।
ਉਹ ਕਹਿੰਦੇ ਨਹੀਂ ਜਾਣ ਦਿੰਦੇ। ਤੂੰ ਇਦਾਂ ਕਿੱਦਾਂ, ਜਿਵੇਂ ਕੋਈ ਤਗੜਾ ਬੰਦਾ ਮੰਨ ਲਓ ਕਿ ਤਗੜੇ ਬੰਦੇ ਦੇ ਸਾਹਮਣੇ ਕਹਿੰਦਾ ਹੈ ਨਾ ਕਿ ਤੂੰ ਪਿੱਛੇ ਹੋ ਜਾ, ਤੇ ਉਹ ਕਹਿੰਦਾ ਲਾ ਕੇ ਦਿਖਾ ਹੱਥ।
ਹਾਂ ਬਿਲਕੁਲ, ਉਹੀ ਮਸਲਾ ਵੀ ਇਹ ਸਾਡਾ ਸਾਡਾ ਹੂੰ
ਇਹ ਮਸਲਾ ਇਦਾਂ ਦਾ ਬਣ ਗਿਆ ਕਿ ਤੂੰ ਪਿੱਛੇ ਰਹਿ ਨਵਨੀਤ, ਤੇ ਅਸੀਂ ਕਰ ਲੈਂਦੇ ਹਾਂ ਠੀਕ ਆ।
ਜੀ।
ਉਹ ਤਾਂ ਪਿੱਛੇ ਆ, ਉਹਨੂੰ ਹੈੱਡਕੁਆਟਰ ਲੈ ਗਈ ਚੰਡੀਗੜ੍ਹ ਪੁਲਿਸ। ਲਓ ਦੱਸੋ।
ਵੈਸੇ ਤੁਹਾਡੀ ਜਿਹੜੀ ਸ਼ੁਰੂ ਗੱਲ ਤੁਸੀਂ ਕੀਤੀ ਵੀ ਪਤਾ ਨਹੀਂ ਇੰਨੀ ਪ੍ਰੋਟੈਕਸ਼ਨ ਕਿਉਂ, ਇੰਨਾ ਵੀ ਆਈ ਪੀ ਟਰੀਟਮੈਂਟ ਕਿਉਂ ਹੋ ਰਿਹਾ, ਪਤਾ ਨਹੀਂ।
ਉਸ ਤੋਂ ਬਾਅਦ ਥਾਣੇ ਲੈ ਗਏ, ਐਸ ਐਸ ਪੀ ਬੀਬੀ ਕਮਰਦੀਪ ਕੌਰ ਨੂੰ ਉੱਥੇ ਆਉਣਾ ਪਿਆ ਜੀ, ਦਖਲ ਦੇਣਾ ਪਿਆ।
ਜੀ।
ਉਸ ਤੋਂ ਬਾਅਦ ਇਹ ਸੈਕਟਰ ਤਿੰਨ ਥਾਣੇ ਚ ਲੈ ਗਏ ਉਹਨੂੰ ਹੈੱਡਕੁਆਟਰ ਤੋਂ।
ਹੂੰ।
ਪੁਲਿਸ ਪੰਜਾਬ ਦੀ ਮਗਰ ਮਗਰ, ਪਿੱਛੇ ਪਿੱਛੇ ਤੇਰੇ ਜਾਤਾ ਕਹਾਂ ਹੈ ਸੋਹਣਿਆ। ਇਹ ਜਾ ਕੇ ਉੱਥੇ ਬਹਿ ਗਏ ਨੇ। ਉਹ ਉੱਥੇ ਬੈਠਾ ਅੰਦਰ, ਪਤਾ ਨਹੀਂ ਉਹਨੂੰ ਕੰਧ ਕੁੰਧ ਟਪਾਤਾ ਹੋਵੇ ਤੇ ਟਪਾ ਹੀ ਦਿੱਤਾ ਹੋਵੇ, ਉਹ ਤੇ ਜੈਪੁਰ ਜੋਧਪੁਰ ਨੂੰ ਚੜ੍ਹ ਗਿਆ ਹੋਵੇ ਭਲਾ।
ਜੀ। ਹੂੰ।
ਇਹ ਉੱਥੇ ਬਾਹਰ ਬੈਠੇ ਆ ਵਿਚਾਰੇ, ਕਦੇ ਅਖਬਾਰ ਪੜ੍ਹ ਲਈ, ਕਦੇ ਫੇਸਬੁੱਕ ਦੇਖ ਲਿਆ, ਉੱਥੇ ਤਿੰਨ ਚਾਰ ਕੁਰਸੀਆਂ ਡਾਹ ਕੇ ਬੈਠੇ ਆ। ਮੈਨੂੰ ਲੱਗਦਾ ਜੇ ਆਹ ਹਾਲ ਬਣਿਆ ਤੇ ਇਹਨਾਂ ਨੂੰ ਤੰਬੂ ਉੱਥੇ ਲਾ ਕੇ ਦੇਣਾ ਪੈਣਾ, ਕਿ ਤਰੇਲ ਬੜੀ ਪੈਂਦੀ ਹੈ।
ਜੀ।
ਕੀ ਪਤਾ ਉਹ ਚਤੁਰਵੇਦੀ ਨੂੰ ਕਿੰਨੀ ਦੇਰ ਤੱਕ ਉੱਥੇ ਬਾਉਣਗੇ।
ਸਹੀ ਗੱਲ ਹੈ।
ਹੋ ਸਕਦਾ ਥਾਣੇ ਚੋਂ ਕੁਆਟਰ ਹੀ ਦੇ ਦੇਣ ਉਹਨੂੰ ਕੋਈ। ਜਿਹੋ ਜਿਹਾ ਪ੍ਰੇਮ ਪਿਆਰ ਹੈ,
ਬਿਲਕੁਲ ਜੀ, ਹੁਣ ਤੇ ਉਹਨਾਂ ਨੇ ਕਿਹਾ ਵੀ ਮੇਰੇ ਨਾਲ ਤੇ ਵਿਧਾਇਕ ਵੀ ਹੈਗੇ ਆ, ਹੁਣ ਕੁਝ ਵੀ ਹੋ ਸਕਦਾ ਹੈ।
ਆਹੋ ਹੋ ਸਕਦਾ ਉੱਥੋਂ ਸਰਕਾਰ ਹੀ ਬਣਾ ਦੇਵੇ ਭਾਰਤੀ ਜਨਤਾ ਪਾਰਟੀ ਨੂੰ।
ਹੂੰ।
ਤਾਂ ਮਤਲਬ ਕਿ ਚਤੁਰਵੇਦੀ ਦਾ ਐਦਾਂ ਦਾ ਮਾਮਲਾ ਬਣ ਗਿਆ ਕਿ ਸਾਨੂੰ ਬੱਗੇ ਦੀ ਯਾਦ ਆ ਗਈ।
ਹੂੰ।
ਆਈ ਆਈ ਹੈ ਤੇਰੀ ਯਾਦ ਆਈ, ਬੱਗੇ ਦੀ ਯਾਦ ਆ ਗਈ ਨਾ।
ਜੀ।
ਬੱਗੇ ਨੂੰ ਲੈਣ ਗਿਆ ਵੀ ਤੇ ਆਹੀ ਕੁਝ ਹੋਇਆ ਸੀ।
ਹੂੰ। ਫਿਰ ਇਹਨਾਂ ਨੂੰ ਲੈਣ ਗਏ ਮੁੜ ਕੇ।
ਬੱਗੀ ਤਿੱਤਰੀ ਕਮਾਦੋਂ ਨਿਕਲਿਓ, ਨਿਕਲਿਆ ਹੀ ਨਾ, ਬੱਗਾ ਤੇ ਨਿਕਲਿਆ ਹੀ ਨਾ।
ਹੂੰ।
ਇਹ ਹੁਣ ਥਾਣਿਓਂ ਨਹੀਂ ਨਿਕਲਣ ਡਿਆ, ਲਓ ਕਰ ਲਓ ਗੱਲ।
ਜੀ।
ਉਹਨਾਂ ਤੋਂ ਬੱਗਾ ਦਿੱਲੀੋਂ ਨਾ ਨਿਕਲਿਆ, ਇਹਨਾਂ ਤੋਂ ਜਿਹੜਾ ਹੈ ਚਤੁਰਵੇਦੀ ਚੰਡੀਗੜ੍ਹੋਂ ਨਹੀਂ ਨਿਕਲਦਾ ਪਿਆ।
ਚੰਡੀਗੜ੍ਹ ਦੇ ਥਾਣੇ 'ਚ।
ਕਰੀਏ ਕੀ?
ਜੀ।
ਹੁਣ ਪੰਜਾਬ ਪੁਲਿਸ ਚਲੇ ਗਈ ਹਾਈ ਕੋਰਟ ਵੀ ਸਾਡਾ ਬੰਦਾ ਸਾਨੂੰ ਦਿਓ, ਸਾਡਾ ਦਿਲ ਮੋੜ ਦੇ, ਸਾਡਾ ਦਿਲ ਮੋੜ ਨਹੀਂ, ਸਾਨੂੰ ਦਿਓ, ਸਾਡਾ ਬੰਦਾ ਮੋੜ ਦਿਓ ਭਾਈ। ਉਹ ਕਹਿੰਦੇ ਵੀ ਦੇਖੋ ਹੁਣ ਅਦਾਲਤ 'ਚ ਵੇਖਦੇ ਆ ਕੀ ਬਣਦਾ।
ਸੱਚੀ ਗੱਲ।
ਪਰ ਕਮਾਲ ਦੀ ਗੱਲ ਹੈ ਯਾਰ, ਜਿਹੜੀ ਆਮ ਆਦਮੀ ਪਾਰਟੀ ਦੀ ਕੱਲ ਪ੍ਰੈਸ ਕਾਨਫਰੰਸ ਹੈ, ਉਹਨਾਂ ਨੇ ਜਿਹੜੀ ਉਹ ਕਾਲੀ ਗੱਡੀ ਦਿਖਾਈ, ਉਹ ਕਹਿੰਦੇ ਗੱਡੀ ਡੀਜੀਪੀ ਦੇ ਨਾਮ ਹੈ।
ਹੂੰ। ਜੀ।
ਚਤੁਰਵੇਦੀ ਡੀਜੀਪੀ ਦੀ ਗੱਡੀ 'ਚ ਚੜਿਆ ਫਿਰਦਾ ਜੀ।
ਹੂੰ। ਕਾਫੀ ਤਕੜਾ ਹੀ ਤਾਮਝਾਮ ਰੱਖਿਆ ਹੋਇਆ ਚਤੁਰਵੇਦੀ ਜੀ ਵੀ, ਐਵੇਂ ਨਹੀਂ ਜਿਵੇਂ ਕੱਲ ਤੁਸੀਂ ਜਿਹੜੀ ਗੱਲ ਕਰ ਰਹੇ ਸੀ ਨਾ ਤੁਸੀਂ ਵੀ ਵੱਡਾ ਹੀ ਸੱਪ ਕੱਢਦੇ, ਉਹੀ ਗੱਲ ਹੋਈ ਹੈ ਤੇ ਸੱਪ ਪਤਾ ਨਹੀਂ ਕਿੱਡਾ ਕੁ ਵੱਡਾ ਹੈ।
ਨਹੀਂ ਨਹੀਂ ਐਵੇਂ ਕਿਵੇਂ ਯਾਰ, ਮੈਂ ਤਾਂ ਤੁਹਾਨੂੰ ਪਹਿਲਾਂ ਕਹਿਤਾ ਸੀ, ਮੈਂ ਕਿਹਾ ਜੀ ਐਵੇਂ ਕਿਵੇਂ, ਇਦਾਂ ਨਹੀਂ ਸਰ। ਉਹ ਆਤਿਸ਼ਬਾਜ਼ੀ ਕਰਦਾ ਹੈ ਤੇ ਆਤਿਸ਼ਬਾਜ਼ੀ ਦੇ ਵਿੱਚ ਉਹਦੀ ਮਤਲਬ ਕਿ ਹਵਾਈ ਤੁਸੀਂ ਕਦੇ ਉਹ ਬੋਤਲ 'ਚ ਪਾ ਕੇ ਕੀਤੀ ਹੈ ਨਾ?
ਹੂੰ। ਜੀ ਜੀ, ਵੇਖੀਆਂ ਨੇ।
ਹਾਂਜੀ, ਤੁਸੀਂ ਵੇਖਿਆ ਨਹੀਂ? ਅਸੀਂ ਚਲਾਈਆਂ ਬੜੀਆਂ, ਛੋਟੇ ਹੁੰਦੇ ਬੜੇ ਔਂਤਰੇ ਹੁੰਦੇ ਸੀ ਅਸੀਂ।
ਹੂੰ।
ਤੇ ਉਹ ਇੱਕ ਵਾਰੀ ਟੇਢੀ ਹੋ ਗਈ ਸੀ, ਉਹ ਸਾਡੇ ਲੀੜਿਆਂ 'ਚ ਉਹ ਜਿਹੜੇ ਤਣੀ ਤੇ ਨਹੀਂ ਪਾਏ ਹੁੰਦੇ, ਉਹਦੇ 'ਚ ਵੜ ਗਈ ਤੇ ਸਾਨੂੰ ਪਤਾ ਫਿਰ ਜਿਵੇਂ ਰਾਤ ਸਾਡੀ ਨਿਕਲੀ, ਸੜ ਸੁੜ ਗਿਆ।
ਅੱਛਾ। ਹੂੰ।
ਤੇ ਉਹ ਹਾਲ ਆ ਕਿ ਇਹ ਚਤੁਰਵੇਦੀ ਹਵਾਈ ਚਲਾ ਦਿੰਦਾ, ਜੇ ਤੇ ਟੇਢੀ ਟੂਢੀ ਹੋ ਜਾਵੇ, ਧੋਤੀ ਧਾਤੀ 'ਚ ਵੜ ਗਈ, ਤੇ ਜਿਵੇਂ ਉਹ ਬਦਲਾ ਜੱਟੀ ਦੇ 'ਚ ਕਹਿੰਦਾ ਨਾ ਵੀ ਪਿੰਡਾਂ ਦੇ ਪਿੰਡ ਤੋਂ ਬਾਹਰ, ਜੇ ਤਾਂ ਧੋਤੀ ਧਾਤੀ 'ਚ ਵੜ ਗਈ ਤਾਂ, ਤੇ ਜੇ ਕਿਸੇ ਦੂਜਿਆਂ ਦੇ ਗਾਂ ਘਰ ਘੁਰ 'ਚ ਡਿੱਗ ਪਈ ਤਾਂ, ਇਹ ਕਰਦਾ ਇਦਾਂ ਹੀ ਆ।
ਹੂੰ। ਹੂੰ। ਜੀ, ਅਭੀ ਛੱਡ ਦਿਓ ਇੱਕ ਵਾਰੀ, ਉਸ ਤੋਂ ਬਾਅਦ ਉਸ ਤੋਂ ਬਾਅਦ ਕਿੱਧਰ ਜਾਂਦੀ ਪਤਾ ਨਹੀਂ ਹੈ।
ਚਤੁਰਵੇਦੀ ਹਵਾਈ ਇਹਨੇ ਚਲਾ ਦੇਣੀ ਹੈ ਸਰ, ਕੋਈ ਪਤਾ ਨਹੀਂ ਸਰ, ਇਹਨੇ ਬੋਤਲ ਚ ਹਵਾਈ ਪਾ ਕੇ ਤੇ ਉਡਾਈ ਲਓ, ਉਡਾਈ ਲਓ।
ਹੂੰ।
ਤਾਂ ਗੱਲ ਇਹ ਆ ਕਿ ਇਹਨੇ ਜਿਹੜਾ ਇਸ ਵੇਲੇ ਦਾ ਮਾਹੌਲ ਬਣਾਇਆ ਨਾ, ਆਮ ਆਦਮੀ ਪਾਰਟੀ ਵੀ ਹੈਰਾਨ ਆ ਕਿ ਬਣ ਕੀ ਗਿਆ ਯਾਰ।
ਜੀ। ਹੂੰ। ਜੀ।
ਉਹ ਖੁਦ ਵਿਧਾਇਕ ਉਹ ਕੱਲ ਗੱਲ ਕਰ ਰਹੇ ਸੀ, ਉਹ ਕਹਿੰਦੇ ਯਾਰ ਅਸੀਂ ਤੇ ਗੂਗਲ ਕੱਟ ਕੱਟ ਕੇ ਪੀਏ ਤੋਂ ਵੇਖਣ ਦੇ, ਫਿਰ ਸਾਨੂੰ ਸ਼ਕਲ ਤੇ ਦਿਖਾ।
ਹੂੰ ਵੀ ਸਾਡੇ ਸਾਈਨ ਕਰਾਈ ਫਿਰਦਾ ਹੈ।
ਹੁਣ ਹੁਣ ਪੁਲਿਸ ਵਾਲੇ ਇਹਦੀਆਂ ਡਿਟੇਲਾਂ ਡਟੂਲਾਂ ਕਢਾਈ ਫਿਰਦੇ ਹਾਈ ਕੋਰਟ ਦੇ ਵਿੱਚ ਕਿ ਦੇਖੋ ਜੀ ਕਿਹੜੇ ਕਿੱਥੇ ਕਿਹਦੇ ਨਾਲ ਗੱਲ ਕੀਤੀ ਇਹਨੇ ਫੋਨ।
ਇਹ ਇੱਕ ਮਸਲਾ ਹੋਰ ਵੀ ਪਿਆ ਹੋਇਆ ਮਿੰਟੂ ਜੀ, ਇਹ ਗੱਲ ਦੇ ਨਾਲ ਹੀ ਮੈਂ ਜੋੜ ਦਿਆਂ। ਇਹ ਤਾਂ ਕਹਿੰਦੇ ਅਸੀਂ ਪ੍ਰਧਾਨ ਹੈ ਜੀ ਜਨਤਾ ਪਾਰਟੀ ਦੀ, ਉੱਧਰ ਕਹਿੰਦੇ ਵੀ ਪ੍ਰਧਾਨਾਂ ਦਾ ਵੀ ਰੌਲਾ ਪਿਆ ਹੋਇਆ, ਪਤਾ ਨਹੀਂ ਪ੍ਰਧਾਨ ਹੈਗੇ ਕਿ ਕਦੇ ਨੇਤਾ ਹੀ ਨਹੀਂ।
ਨਹੀਂ ਸਰ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਨਵਨੀਤ ਚਤੁਰਵੇਦੀ ਦਾ ਜਿਹੜਾ ਮਸਲਾ ਨਾ ਜਨਤਾ ਪਾਰਟੀ ਦਾ, ਇਹ ਕਿਸੇ ਨੂੰ ਨਹੀਂ ਪਤਾ।
ਹੂੰ।
ਇਹ ਮੈਂ ਤੁਹਾਨੂੰ ਦੱਸ ਦਿੰਨਾ ਅਸਲ ਦੇ ਵਿੱਚ ਕੀ ਹੈ ਕਿ ਇਹ ਮਾਮਲਾ ਮੈਂ ਹੀ ਲੱਭਿਆ ਹੁਣ, ਠੀਕ ਹੈ ਜੀ, ਕਿਸੇ ਨੂੰ ਨਹੀਂ ਸੀ ਪਤਾ, ਕਿਉਂਕਿ ਸਾਡਾ ਜਿਹੜਾ ਦਿਮਾਗ ਹੈ ਨਾ ਦੂਜੇ ਪਾਸੇ ਜਾਂਦਾ ਕਿ ਪਤਾ ਕਰੋ ਇਹ ਪ੍ਰਧਾਨ ਹੈ ਕਿ ਨਹੀਂ ਹੈ।
ਜੀ। ਹੂੰ ਹੂੰ। ਜੀ।
ਠੀਕ ਹੈ ਜੀ ਸਰ, ਮੈਂ ਇੱਕ ਫੈਸਲਾ ਕੱਢਿਆ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਵਰਸਸ ਜਨਤਾ ਪਾਰਟੀ, ਠੀਕ ਹੈ ਜੀ, ਅਪ੍ਰੈਲ ਚੌਵੀ ਦਾ ਆ ਉਹਦਾ ਸਾਰਾਂਸ਼ ਆ।
ਜੀ। ਹੂੰ।
ਮੇਰੇ ਕੋਲ ਸਾਰਾ ਫੈਸਲੇ ਦੀ ਡਿਟੇਲ ਆ ਇਹਦੇ 'ਚ,
ਜੀ।
ਠੀਕ ਹੈ ਜੀ। ਕਿਸੇ ਥਾਂ ਤੇ ਕਿਸੇ ਬੰਦੇ ਨੇ ਕੋਈ ਇਦਾਂ ਦਾ ਵੇਖਿਆ ਨਹੀਂ ਇਹ ਵਾਕਿਆ ਆਫੀਸ਼ੀਅਲੀ ਪ੍ਰਧਾਨ ਹੈਗਾ ਕਿ ਨਹੀਂ।
ਜੀ।
ਇਹਦੇ 'ਚ ਕੀ ਲਿਖਿਆ ਸਾਰਾਂਸ਼ ਜਿਹੜਾ ਉਹ ਇਹਦੇ 'ਚ ਜਨਤਾ ਪਾਰਟੀ ਦੇ ਪ੍ਰਧਾਨਾਂ ਦਾ ਰੌਲਾ ਹੈ।
ਜੀ।
ਸਰ ਇਹ ਵੇਖੋ ਕਮਾਲ ਦੀ ਗੱਲ ਇਹ ਆ ਕਿ ਅਦਾਲਤ ਨੇ ਜੋ ਕਿਹਾ ਹੈ ਉਹਦੇ 'ਚ ਪਹਿਲਾਂ ਆਪਾਂ ਥੋੜੀ ਇੱਕ ਟਿੱਪਣੀ ਲਾਈਏ। ਇਹ ਕੇਸ ਜੇ ਕਿਸੇ ਨੇ ਕੱਢਣਾ ਹੋਵੇ ਤੇ ਮੈਂ ਦੱਸ ਦਿੰਦਾ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਕਾਪੀ ਚਾਹੀਦੀ ਹੁੰਦੀ ਹੈ, ਇਹਦੋਂ ਬਾਅਦ ਹੁਣ ਮੀਡੀਆ ਨੇ ਇੱਧਰ ਨੂੰ ਪੈਣਾ ਵੀ ਆ।
ਹਾਂ, ਪੈ ਜਾਣਾ ਬਿਲਕੁਲ।
Janata Party versus Election Commission of India and another, Delhi High Court, April ਵੀਹ ਸੌ ਚੌਵੀ। ਕੋਈ ਵੀ ਕੱਢ ਸਕਦਾ, ਕਾਪੀ ਤੁਹਾਨੂੰ ਮਿਲ ਜਾਣੀ ਆ, ਥੋੜੀ ਜਿਹੀ ਤੁਸੀਂ ਮਿਹਨਤ ਕਰ ਲਿਓ। ਮੈਂ ਇਹਨੂੰ